ਉਧਰ ਇਧਰ ਪਰੇ ਉਹ ਡੀਡੀ ਰੋਡ ਤੋਂ ਗਾਂਹ ਵੀ ਲੱਗ ਜਾਣੀ। ਫਿਰ ਇਧਰਲੇ ਪਿੰਡ ਨੇ ਇਧਰਲੇ ਵੀ 5-6 ਕਿਲੋਮੀਟਰ ਅਸਰ ਗਾਂਹ ਚ ਲੈ ਜਾਣੀਆਂ। ਇਹ 24000 ਦੇ ਲਗਭਗ 23000 ਕੋਸ਼ ਏਕੜ ਜ਼ਮੀਨ ਜਿਹੜੀ ਵੜ ਗਈ ਜਿਹੜੀ ਇਹਨਾਂ ਨੇ ਇੱਕ ਵਾਰ ਦਾ ਪੂਰੇ ਮਤਾ ਪਾਇਆ। ਇਹ ਜ਼ਮੀਨਾਂ ਉਹ ਉਹਨੇ ਵੀ ਜਿਹੜੀਆਂ ਲੋਕਾਂ ਨੇ ਸਿਰ ਤੇ ਰੇਤਾ ਚੱਕ ਚੱਕ ਇਹਨਾਂ ਨੂੰ ਅਵਾਦ ਕੀਤਾ। ਉਹ ਜ਼ਮੀਨਾਂ ਨਹੀਂ। ਉਹ ਜ਼ਮੀਨਾਂ ਖ਼ੈਰ ਕਰ ਲੈਣਗੇ ਇਹ ਪਿੰਡ ਜਦੋਂ ਉੱਜੜ ਜਾਣਗੇ। ਅਰੇ ਤਾਂ ਲੋਕ ਪਾਕਿਸਤਾਨ ਵਾਲਾ ਜਿਹੜਿਆ ਨਹੀਂ ਭਾਲਦੇ ਸਾਨੂੰ ਇੱਥੋਂ ਜਾਣ ਲੱਗੇ ਨੇ ਪੰਜਾਬ ਸਰ ਨੂੰ ਵੱਡੀ ਗੱਲ ਆ 4-5 ਲੱਖ ਪਲਾਟ ਬਣ ਜਾਣਾ ਜੀ ਇਹ ਤਾਂ 2025 ਚਾਦਣਾ ਤੇ 2026 ਚ ਵੀ ਨਹੀਂ ਪੂਰਾ ਭਰਤੀ ਹੋਣਾ ਮੈਂ ਤੁਹਾਨੂੰ ਦੱਸਾਂਗਾ ਜਿੰਨੇ ਜਿੰਨੀ ਕੁਆਟਿਟੀ ਚ ਬਣ ਜਾਣਾ ਬਿਲਕੁਲ ਕਾਂਗਰਸ ਕਾ ਹੋਊਗਾ ਇੱਥੇ ਕੁਝ ਨਹੀਂ ਹੋਣਾ ਇਹ ਬਾਅਦ ਚ ਕੰਪਨੀਆਂ ਨੂੰ ਦੇਣ ਕੇ ਕਾਪੜੀਆਂ ਨੂੰ ਇਨਾਮ ਕਰਕੇ ਜਾਣ ਗਈਆਂ ਇਹ ਸਾਡੇ ਜਿਹੜੇ ਹੱਕ ਵੱਢ ਕੇ ਜਾਣਗੇ ਸੀ ਇਹ ਜਾਣ ਨਹੀਂ ਦੇਣਗੇ ਤੁਸੀਂ ਸਾਡਾ ਸਾਥ ਦਿਓ ਜੋ ਤੁਹਾਡਾ ਸਾਥ ਹੋਊਗਾ ਨਾ ਤਾਂ ਜੀ ਮਤਲਬ ਇਹ ਅਸੀਂ ਇੱਥੋਂ ਮੈਂ ਅੱਜ ਐਲਾਨ ਕਰਦਾ ਮੈਂ ਪ੍ਰੈਸ ਕਾਨਫਰੰਸ ਠੀਕ ਠੀਕ ਕਿ ਕਾਲੀ ਦਲ ਹੁਣ ਇੱਥੋਂ ਦੀ ਕਿਸਾਨਾਂ ਦੇ ਲਈ ਲੜਾਈ ਲੜੂਗਾ ਬਿਲਕੁਲ ਕੋਈ ਸੋ ਨਿਹਾਲ ਸਾਮੁਦਿਕ ਕਾਲ ਅਸੀਂ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦੇ ਠੀਕ ਹੈ ਅੱਗੇ ਜਿਹੜੀ ਮੁਹੱਲੀ ਅੰਦਰ ਕਿਲਾ ਐਕਵਾਇਰ ਹੋਈ ਪਈ ਹੈ ਆਪਣੇ ਸ਼ੇਅਰਿੰਗ ਦੇ ਵਿੱਚ ਹਾਂਜੀ ਲੈਂਡ ਪੂਲਿੰਗ ਚ ਹਾਂਜੀ ਇਹ ਤਾਂ ਕੋਥੇ ਇੱਕ ਏਕੜਮੀ ਲੱਗੀ ਪੰਜ ਸੱਤ ਰੁਪਏ ਜਾਂਦੇ ਕਿਸਾਨਾਂ ਉੱਤੇ ਬਿਲਕੁਲ ਬਿਲਕੁਲ ਆ ਤਾਂ ਇਹਨੇ ਪੈਸਾ ਇਕੱਠਾ ਕਰਦਾ ਸਾਧਨ ਕੀਤਾ ਹੈ ਜਦੋਂ ਇੱਥੇ ਆ ਨੋਟੀਫਿਕੇਸ਼ਨ ਹੋ ਗਈ ਇੱਥੇ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਬਿਲਕੁਲ ਬਿਲਕੁਲ ਹੁਣ ਬੰਦ ਹੋ ਗਈ ਤਾਂ ਫਿਰ ਤੁਸੀਂ ਤੁਹਾਡੇ ਕੋਲੇ ਕੁਝ ਨਹੀਂ ਕੁਝ ਨਹੀਂ ਜੀ ਇਹ ਹੋਰ ਫਾਰਵਰਡ ਆ ਰਹੇ ਨੇ ਉਹ ਇਹ ਡਾ ਰਿਹਾ ਵੀ ਜੇ ਕਿਸੇ ਜ਼ਿਮੀਦਾਰ ਨੇ ਜ਼ਮੀਨ ਨਹੀਂ ਦੇਣੀ ਤਾਂ ਉਹ ਸਾਨੂੰ ਕੋਈ ਤਰਾ ਹੀ ਨਹੀਂ ਪਰ ਉਹਦੇ ਚ ਅਸੀਂ ਸੀਐਲਯੂ ਨਹੀਂ ਕਰਨਾ ਤੇ ਤਾਂ ਅਗਲੇ ਦਾ ਜਿਹੜਾ ਜ਼ਮੀਨ ਆ ਤਾਂ ਇਕੱਲੇ ਕਣਕ ਚੌਲਾਂ ਚੋਗੀ ਰਹਿ ਗਈ ਜਾਊ ਕਿਧਰ ਨੂੰ ਜੇ ਹੁਣ ਕਿਸੇ ਕੋਲ ਪੰਜ ਕਿੱਲੇ ਜ਼ਮੀਨ ਦੇ ਆ ਜੀ ਉਹ ਪੰਜ ਵੇਕੇ ਗਾਹਾਂ 50 ਬਣਾ ਲੈਂਦਾ ਉਹ ਤਾਂ ਜਰਾ ਪੰਜਾਂ ਜੋ ਗਏ ਰਹਿ ਗਿਆ ਇਸ ਦਾ ਮਾੜਾ ਜ਼ਿੰਮੇਵਾਰ ਤਾਂ ਉਹ ਹੀ ੜ੍ਹ ਜਾਊਗਾ ਜੀ ਲੈਣੀ ਕਿਉਂ ਸਾਡੀ ਜੀ ਹਾਂ ਗਰਸ ਤਾਂ ਨਹੀਂ ਇਹ ਇੱਥੇ ਕਾਂਗਰਸ ਕਾ ਕਿਉਂ ਉਗਾਉਣ ਫਸਲਾਂ ਕਿਉਂ ਨਾ ਉਗਣ ਦੇਣ ਜੀ ਬੇਨਤੀ ਹੈ ਸਾਰੇ ਪਿੰਡ ਵਾਲੇ ਬੈਠੇ ਆ ਆਪਾਂ 5 ਮਿੰਟ ਹੋਰ ਜੀ ਗ੍ਰਾਮ ਹਲਕੇ ਦੇ ਵੀ ਲਿਆ ਜੀ ਬੋਲੋ ਪਿਆ ਇਸ ਸਾਥ ਸਿੰਘ ਜੀ ਗਾਜਕੇ ਫਤੇ ਬਰਾਉ ਵਾਈ ਨੂੰ ਜਿੱਤ ਦਾ ਖਾਲਸਾ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਿਛਲੇ ਇਲੈਕਸ਼ਨ ਚ ਬਹੁਤ ਵੱਡੀ ਗਲਤੀ ਕਰਕੇ ਉਹਨਾਂ ਦੇ ਗੱਲਾਂ ਜਾਗੇ ਜਿਨ੍ਹਾਂ ਬਾਰੇ ਆਪਾਂ ਨੂੰ ਕੋਈ ਪਤਾ ਵੀ ਨਹੀਂ ਸੀ ਕੋ ਹੈ ਕੋਣ ਅੱਜ ਹਾਲਾਤ ਪਿਛਲੇ ਸਾਢੇ 3 ਸਾਲ ਚ ਐਜੇ ਪੰਜਾਬ ਚ ਬਣ ਗਏ ਕਿ ਇੱਥੇ ਰਹਿਣਾ ਔਖਾ ਹੋ ਗਿਆ ਇੰਕਲ ਮੈਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਹੈ ਬਾਹਰਲੇ ਬਾਹਰ ਨੇ ਸ਼੍ਰੋਮਣੀ ਅਕਾਲੀ ਦਲ ਥੋਡੀ ਪਾਰਟੀ ਹੈ ਖੇਤਰ ਦੀ ਪਾਰਟੀ ਹੈ ਅਸੀਂ ਜਿਉਣਾ ਪਰਣਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀ ਉਹ ਤੁਸੀਂ ਦੇਖੋ ਅਕਾਲੀਦਰ ਦੀ ਸਰਕਾਰ ਜੀ ਪੰਜਾਬ ਤੱਕੀ ਹੋਈ ਐ ਨਹੀਂ ਤਾਂ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ ਆ 10 ਸਾਲ ਆ ਪੰਜ ਸਾਲ ਕਾਂਗਰਸ ਦੇ ਇੱਕ ਇੱਟ ਨਹੀਂ ਲੱਗੀ ਹੁਣ ਆ ਪੰਜ ਸਾਲ ਆ ਖਰਾਬ ਹੋ ਗਏ ਤੇ ਜਦੋਂ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲਿਆ ਸੀ ਕੋਈ ਹਾਈਵੇ ਨਿਕਲਿਆ ਸੀ ਕਿਤੇ ਥਰਮਲ ਪਲਾਂਟ ਬਣਦੇ ਸੀ ਕਿਤੇ 에ਰਪੋਰਟ ਬਣਦੇ ਸੀ ਆਟਾ ਦਾਲ ਛੱਕਣ ਪੈਖੇ ਗਰੀਬ ਨੂੰ ਕਿਸਾਨ ਨੂੰ ਹਰ ਸਹੂਲਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਹਜ਼ਾਰ ਕਿੱਲਾ ਖੋਗਾ ਅਕਵਾਇਰ ਕਰਦੇ 24 ਹਜ਼ਾਰ ਇੰਨਾ ਹੀ 20 25 ਹਜ਼ਾਰ ਜਲੰਧਰ ਤੇ ਇੰਨਾ ਹੀ 20 25 ਹਜ਼ਾਰ ਅੰਮ੍ਰਿਤਸਰ ਫਿਰ ਬਠਿੰਡੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਂਪ ਨੇ ਦਿੱਲੀ ਚੰਡੀਗੜ ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਖੇਡਣੇ ਹਨ ਉਹਨਾਂ ਨੇ ਕਿਹਾ ਅਪਰ ਐਕੂਜ਼ੇਸ਼ਨ ਦਾ ਨੋਟਿਸ ਦੇ ਦिए ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਹੈ ਉਹਨਾਂ ਨੇ ਆ ਵੀ ਕਹਿੰਦਾ ਜਿਨ੍ਹਾਂ ਨੇ ਬੈਂਕ ਦੇ ਚ ਸੀਐਲਈਓ ਦੇ ਐਪਲੀਕੇਸ਼ਨ ਲੈ ਲਾਗੇ ਜਿਹਦੀ ਆਪਾਂ ਜਿਹੜਾ ਕਰੋੜ ਰੁਪਇਆ ਦਊਗਾ ਕਿੱਲੇ ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ੱਖਿਆ ਕੋਈ ਕਲੋਨੀ ਕਟਨ ਵਾਲਾ 70 ਰੇ ਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਨੂੰ ਕਰੋੜ ਕਰੋੜ ਪੈਕੇਜ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਇਹ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸ ਦਣਾ ਜਿਸ ਦਿਨ ਅ ਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜਿਹੜੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਦੀ ਛੇੜਦੇ ਨਹੀਂ ਮਤਲਬ ਐ ਤੁਹਾਡੀ ਜਮੀਨ ਜਿੱਥੇ ਭਾਵੇਂ ਕਰੋੜ ਰੁਪਏ ਸੀ 2 ਕਰੋੜ ਸੀ 20 ਲੱਖ ਦੀ ਬਣ ਜਾਣੀ ਐ ਮੈਨੂੰ ਇੱਕ ਗੱਲ ਦਿਲੋਂ ਕਹਿ ਕੇ ਜਾਣਿਆ ਤੇ ਬਚਨ ਦੇਣਿਆ ਕੁਛ ਮਰਜ਼ੀ ਹੋ ਜੇ ਤੁਹਾਡੀ ਜਮੀਨ ਇੱਕ ਵਾਰ ਹੋੁੰਦੰਦਾ ਮੈਂ ਅਕਾਲੀ ਦਲ ਥੁਰਬੀ ਪਾਰਟੀ ਐ ਅਸੀਂ ਲੜਨਾ ਹੈ ਕਿ ਕਿਹੜਾ ਚੋਰਾਂ ਦੇ ਖਿਲਾਫ ਅਕਾਲੀ ਦਲ ਨੂੰ ਤਕੜੇ ਕਰਦੇ ਹੋ ਥੋੜੀਆਂ 90% ਕੁਸ਼ੀਬਤਾ ਖਤਮ ਹੋ ਜਾਣੀ ਆ ਅਕਾਲੀ ਦਲ ਤਕੜੇ ਹੁੰਦੇ ਆ ਤੁਸੀਂ ਦੇਖ ਲਿਆ ਤੁਸੀਂ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਛੋੜੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਤਾਂ ਤਖਤ ਹਜ਼ੂਰ ਸਾਹਿਬ ਦੇ ਕਬਜ਼ਾ ਕਰਕੇ ਤਾਂ ਪੱਟਾ ਸਾਹਿਬ ਦੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲੱਗ ਪੜਾ ਕੇ ਕਬਜ਼ਾ ਕਰਕੇ ਹੁਣ ਐਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਆ ਜਿਹੜੇ ਇਹਨਾਂ ਨੇ ਗਦਰ ਆਪਣੀ ਪਾਰਟੀ ਚ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰ ਦਈਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਆ ਦਿੱਲੀ ਵਾਲੀਆਂ ਪਾਰਟੀਆਂ ਨਾਲ ਇਸ ਕਰਕੇ ਮੈਂ ਜਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਟਾ ਦੇ ਦਫ਼ਤਰ ਸਾਹਮਣੇ ਉਹਦੇ ਉਪਰ ਬਾਅਦ ਤੋਂ ਆਪਾਂ ਐਜੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ ਦਸੂ ਦੇ ਲੋਕਾਂ ਦੇ ਹਨੇਕ ਲਾਡਾਂ ਦਾ ਅਪਰ ਮੈਂ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਹ ਥੋੜੀ ਲੜਾਈ ਲੜ ਰਹੇ ਆ ਮੈਂ ਤੁਹਾਨੂੰ ਐਂਦੀ ਦੱਸ ਦਿੰਦਾ ਜਿੰਦੋਂ ਤੱਕ ਮੈਂ ਹੈਗਾ ਜ਼ਮੀਨ ਦੀ ਜਾਣ ਦਿੰਦਾ ਤੁਹਾਡੀ ਕੋਈ ਪਰਚੀ ਨਹੀਂ ਆਕਾ ਬਾਕੀ ਗੱਲ ਹੋਰ ਆ 1.5 ਸਾਲ ਚ ਕਾਲੀਦਰਦੀ ਸਰਕਾਰ ਲਿਆ ਦਿਓ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਦੂੰਗਾ ਦੁਨੀਆ ਕਹਾਣੀ ਆ ਜਿਹੜਾ ਥੋੜਾ ਬੁਲਾਇਆ ਕਿੱਥੋਂ ਕਿੱਧਰੇ ਗਿਆ ਆ ਸੌਫੇ ਦੋ ਦੋ ਮੈਂ ਦਿੰਦਾ ਲੈਣ ਉਹ ਆ ਪਾਰਕਾਂ ਉਰਕਾਂ ਮੈਂ ਬਣਾਈਆ ਮੈਂ ਇੱਥੇ ਪੈਸੇ ਪਰ ਕੋਈ ਲੋਕੀ ਐਜੇ ਜਿਨ੍ਹਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ ਜਿਹਦੇ ਮੈਂ ਆ ਜਾਂਦੀ ਐ ਮੈਂ ਏਡਾ ਵੱਡਾ ਮੈਂ ਪਾਰਟੀ ਤੋਂ ਵੱਡਾ ਐ ਮੈਂ ਇਹਨੂੰ ਦੱਸਣਾ ਚਾਹਣਾ ਐ ਸੁਖਬੀਰ ਸਿੰਘ ਬਾਦਲ ਵੀ ਪਾਰਟੀ ਨੂੰ ਛੱਡ ਦੇਣਾ ਸੁਖਬੀਰ ਸਿੰਘ ਬਾਦਲ ਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਪਹੁੰਚਾ ਕਿਸ ਨੇ ਆ ਸਾਰੀ ਤਾਕਤ ਸ਼ਰੂਨੀ ਕਾਲੀ ਦਲ ਦੀ ਆ ਥੋਡੇ ਆ ਜਿਹੜੀ ਪਾਰਟੀ ਆ ਥੋਡੇ ਬਜ਼ੁਰਗਾਂ ਦੀ ਪਾਰਟੀ ਐ ਅਕਾਲੀ ਦੇ 103 ਸਤਰਾਂ ਦੀ ਪਾਰਟੀ ਐ ਕੌਮ ਦੀ ਜਥੇਬੰਦੀ ਐ ਖਾਲਸਾ ਪੰਥ ਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਦੂਜੇ ਸਾਰੇ ਦਿੱਲੀ ਦੀ ਲੁਟੇਰੀਆਂ ਕੁਤੀਆਂ ਪਾਰਟੀਆਂ ਐ ਇਸ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਹੈ ਚਲੋ 10 ਸਾਲ ਠੱਗੀ ਵੱਜ ਗਈ ਆਪਣੇ ਨਾਲ ਕੋਈ ਧੂੜ ਮੋਲਦਾ ਕਿਸ ਨੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਣਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ ਮੈਂ ਤਾਂ ਪਿੱਡਾ ਘੁੰਮਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਤੇ ਥੋਡੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਜਗ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਥੋਡੀ ਆਪਣੀ ਸਰਕਾਰ ਆ ਗਈ ਨਾਲ ਜਿਹੜੀ 34 ਕਰੋੜ ਦੀ 2 ਕਰੋੜ ਦੀ ਜ਼ਮੀਨ ਹੈ

بس ਤੁਸੀਂ ਮਨ ਬਣਾ ਲਓ ਅਕਾਲੀ ਰੰ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੇ ਵੱਡੇ ਪੰਜ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਕਾਲੀ ਦਰ ਤੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਆਪਣੀ ਮਾਂ ਪਾਤੀ ਨੂੰ ਭੁੱਲ ਜਾਂਦਾ ਉੱਥੇ ਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਤਾਂ ਕਿ ਇਹ ਉੱਪਰ ਤਗੜੇ ਹੋ ਜਾਉ ਉਹਨੂੰ ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ ਮੈਂ ਪਹਿਲੇ ਵੀ ਕਹਿ ਕੇ ਆਇਆ ਸੀ ਆਪਾ ਮੁਲਾ ਕੋ ਉੱਤੇ ਮੈਂ ਉਹਨੂੰ ਇੱਕ ਮ ਦਫ਼ਤਰ ਖੋਲ ਰਿਹਾ ਜਿੱਥੇ ਓਐਸਡੀ ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਕੰਮੇ ਤਾਂ ਕਿ ਹੱਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ चीज ਦੀ ਕਮੀ ਆ ਉਹ ਜਿਸ ਦਿਨ ਦਫਤਰ ਖੋਲ੍ਹ ਦਿੱਤਾ ਮੈਂ 15 20 ਦਿਨਾਂ ਦੇ ਅੰਦਰ ਅੰਦਰ ਤੇ ਉਹਦੇ ਮਾ ਕੋਈ ਕੰਮ ਹੋਏ ਤੁਸੀਂ ਮੇਰੇ ਦਫਤਰ ਆ ਜਿਓ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਈ ਮਿੱਟੀ ਕਾ ਖਾਂਸਾ ਹੋਇਆ ਵੀ ਕਿ